PSK media group Punjab ਨਾਲ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮਿੱਤਰੋ ਪਿਆਰਿਓ, ਸਾਈਡ ਤੇ ਵੀਡੀਓ ਚੱਲ ਰਹੀ, ਤੁਸੀਂ ਲਗਾਤਾਰ ਦੇਖ ਰਹੇ ਹੋ ਔਰ ਸਾਰਿਆਂ ਨੇ ਤਕਰੀਬਨ ਤਕਰੀਬਨ ਇਹ ਵੀਡੀਓ ਦੇਖ ਲਈ ਹੋਏਗੀ, ਬਹੁਤ ਵਾਇਰਲ ਹੋਈ ਇਹ ਵੀਡੀਓ। ਚਲੋ ਚੰਗੀ ਗੱਲ ਹੈ ਕਿ ਸਾਰਿਆਂ ਨੇ ਆਵਾਜ਼ ਉਠਾਈ ਹੈ ਇਸ ਗਰੀਬ ਵਾਸਤੇ, ਪਰ ਗੱਲ ਇਹ ਹੈ ਕਿ ਜਿਸ ਤਰ੍ਹਾਂ ਇਸ ਮੁੰਡੇ ਨੂੰ ਕੁੱਟਿਆ ਗਿਆ, ਜਿਸ ਤਰ੍ਹਾਂ ਇਸ ਮੁੰਡੇ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਇਹ ਕਿੰਨਾ ਕੁ ਜਾਇਜ਼ ਆ? ਔਰ ਉਹ ਵੀ ਇੱਕ ਉਹਨਾਂ ਲੋਕਾਂ ਦੇ ਵੱਲੋਂ ਜਿਨ੍ਹਾਂ ਲੋਕਾਂ ਦਾ ਕੰਮ ਹੈ ਲੋਕਾਂ ਦੀ ਹਿਫਾਜ਼ਤ ਕਰਨਾ। ਤਦੇ ਕਿਹਾ ਜਾਂਦਾ ਕਿ ਜਦੋਂ ਵਾੜ ਹੀ ਖੇਤ ਨੂੰ ਖਾਵੇ ਤੇ ਉਸ ਖੇਤ ਨੂੰ ਕੌਣ ਬਚਾ ਸਕਦਾ? ਦੋ ਪੁਲਿਸ ਦੇ ਮੁਲਾਜ਼ਮ ਬਹੁਤ ਬੁਰੀ ਤਰ੍ਹਾਂ ਕੁੱਟਣ ਲੱਗੇ ਹੋਏ ਨੇ, ਕੇਸਾਂ ਤੋਂ ਫੜ ਫੜ ਕੇ ਉਹਨੂੰ ਘੁਮਾਇਆ ਜਾ ਰਿਹਾ। ਇੱਕ ਬੰਦੇ ਨੇ ਉਹਨੂੰ ਫੜਿਆ ਹੋਇਆ ਤੇ ਦੂਸਰਾ ਪੁਲਿਸ ਵਾਲਾ ਦੂਰ ਤੋਂ ਲਿਆ ਕੇ ਉਹਦੇ ਡਾਂਗਾਂ ਮਾਰ ਰਿਹਾ, ਜੇਹੜਾ ਉਹਨਾਂ ਦੇ ਕੋਲ ਰੂਲ ਹੁੰਦਾ ਉਹਦੇ ਨਾਲ ਕੁੱਟ ਰਿਹਾ। ਔਰ ਦੇਖੋ, ਬੇਅਦਬੀ ਕਿਸੇ ਗਰੀਬ ਦੀ ਹੋਵੇ ਜਾਂ ਅਮੀਰ ਦੀ ਹੋਵੇ, ਗੱਲ ਹੈ ਕੇਸਾਂ ਦੀ ਤੇ ਗੱਲ ਆ ਪਗੜੀ ਦੀ। ਜਦੋਂ ਪੁਲਿਸ ਵਾਲਿਆਂ ਦਾ ਸਟੇਟਮੈਂਟ ਲਈ ਗਈ ਤੇ ਪੁਲਿਸ ਵਾਲਿਆਂ ਨੇ ਕਿਹਾ ਕਿ ਸਾਡੇ ਕੋਲ ਅਖੇ ਰਿਪੋਰਟ ਆਈ ਸੀਗੀ ਕਿ ਇਹ ਮੁੰਡਾ ਸਾਰੇ ਪਿੰਡ ਦੇ ਵਿੱਚ ਤੁਰਿਆ ਫਿਰਦਾ ਤੇਜ਼ ਹਥਿਆਰਾਂ ਦੇ ਨਾਲ ਤੇ ਇਹਨੂੰ ਫੜੋ ਆ ਕੇ, ਨਹੀਂ ਤੇ ਕਿਸੇ ਨੂੰ ਵੱਢ ਟੁੱਕ ਦੇਗਾ। ਤੁਸੀਂ ਦੱਸੋ, ਇਹ ਬੰਦਾ ਕਿੱਥੋਂ ਇੰਨੀ ਜੋਗਾ ਹੈਗਾ? ਤੁਸੀਂ ਸਾਰੇ ਹੀ ਇਸ ਬੰਦੇ ਨੂੰ ਜਾਣਦੇ ਹੋ, ਬਹੁਤ ਸਾਰੇ ਲੋਕ ਤਾਂ ਪਰਸਨਲੀ ਵੀ ਜਾਣਦੇ ਨੇ। ਮੈਂ ਤਾਂ ਚਲੋ ਦੂਰ ਬੈਠਾ, ਮੈਂ ਤਾਂ ਵੀਡੀਓ ਸ਼ੀਡੀਓ ਦੇਖੀਆਂ ਨੇ, ਪਰ ਇਹ ਬੰਦਾ ਕਿੱਥੋਂ ਇੰਨੀ ਜੋਗਾ? ਫੇਰ ਉੱਤੋਂ ਕਹਿੰਦੇ ਕਿ ਜਦੋਂ ਅਸੀਂ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਇਹ ਸਾਨੂੰ ਪੈ ਗਿਆ, ਪੁਲਿਸ ਵਾਲੇ ਦੀ ਪੱਗ ਲਾਹ ਦਿੱਤੀ। ਯਾਰ, ਕਮਾਲ ਹੀ ਕਰਦੇ ਤੁਸੀਂ, ਆਪਣੇ ਆਪ ਨੂੰ ਬਚਾਉਣ ਵਾਸਤੇ ਕਿੰਨੀਆਂ ਫਿਰ ਬਾਅਦ ਵਿੱਚ ਕਹਾਣੀਆਂ ਘੜਦੇ ਹੋ। ਜੇ ਇਹ ਵੀਡੀਓ ਆ ਗਈ ਸੀ ਤੇ ਫਿਰ ਉਹ ਪਗੜੀ ਤੁਹਾਡੀ ਲਾਹੁਣ ਵਾਲੀ ਵੀਡੀਓ ਕਿਉਂ ਨਾ ਆਈ? ਜਿੱਥੇ ਤੁਹਾਡੇ ਹੱਥੋਂ ਪਾਈ ਪਿਆ, ਉਹ ਵੀਡੀਓ ਕਿਉਂ ਨਹੀਂ ਸਾਹਮਣੇ ਆਈ? ਜਾਂ ਕੋਈ ਫੋਟੋ, ਕੋਈ ਵੀਡੀਓ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਕਿਉਂ ਨਹੀਂ ਸਾਹਮਣੇ ਆਈ? ਗੱਲ ਇਹ ਹੈ ਕਿ ਅਸੀਂ ਜਿਉਂ ਸੁਣਦੇ ਆਏ ਹਾਂ ਕਿ ਬਸ ਗਰੀਬ ਨੂੰ ਉੱਥੇ ਦਬਾਇਆ ਜਾ ਰਿਹਾ, ਕੁੱਟਿਆ ਜਾ ਰਿਹਾ। ਤੇ ਤੁਸੀਂ ਸੋਚ ਕੇ ਦੇਖੋ, ਜੇ ਕੋਈ ਅਮੀਰ ਘਰ ਦੇ ਵਿੱਚੋਂ ਇਹ ਮੁੰਡਾ ਹੁੰਦਾ, ਕੁੱਤਾ ਤਾਂ ਕੀ, ਕਿਸੇ ਬੰਦੇ ਨੂੰ ਵੀ ਮਾਰ ਦੇਵੇ ਤੇ ਇੱਦਾਂ ਉਹਨੂੰ ਸਜ਼ਾ ਨਹੀਂ ਦੇ ਸਕਦੇ ਇਹ, ਕਿਉਂਕਿ ਇਹ ਗਰੀਬ ਘਰ ਦਾ ਆ। ਤੁਸੀਂ ਜਾਣਦੇ ਹੋਵੋਗੇ ਇਸ ਮੁੰਡੇ ਨਾਲ ਬਹੁਤ ਕੁਝ ਹੋਇਆ ਜਦੋਂ ਤੋਂ ਪਾਪੂਲਰ ਹੋਇਆ ਸੀਗਾ। ਵੈਸੇ ਜਦੋਂ ਕਿ ਪਾਪੂਲਰ ਜਿਹਾ ਹੋਣ ਲੱਗਾ ਸੀ ਤੇ ਮੈਂ ਸਮਝਾਇਆ ਸੀਗਾ ਇੱਕ ਦੋ ਵੀਡੀਓ ਛੋਟ ਛੋਟੀਆਂ ਬਣਾ ਕੇ ਕਿ ਬੇਟਾ, ਪਾਪੂਲੈਰਿਟੀ ਤੇ ਕਾਮਯਾਬੀ ਵਿੱਚ ਬਹੁਤ ਫਰਕ ਹੁੰਦਾ ਤੇ ਆਪਣੇ ਆਪ ਨੂੰ ਸੰਭਾਲ, ਤੂੰ ਅੱਗੇ ਹੀ ਗਰੀਬ ਘਰ ਦਾ ਆ, ਤੇਰਾ ਹੋਰ ਲੋਕੀ ਬੇੜਾ ਗਰਕ ਕਰ ਦੇਣਗੇ। ਬਹੁਤ ਲੋਕਾਂ ਨੇ ਇਸਤੇਮਾਲ ਕੀਤਾ ਇਸ ਬੰਦੇ ਨੂੰ, ਇੱਕ ਕੁੜੀ ਨੇ ਵੀ ਬਹੁਤ ਇਸਤੇਮਾਲ ਕੀਤਾ। ਬਾਅਦ ਵਿੱਚ ਤੁਹਾਨੂੰ ਪਤਾ ਕਿ ਲਾਰੇ ਲਾ ਕੇ ਘਰ ਦੇ ਬੜਾ ਕੁਝ ਕਰ ਕਰਾ ਕੇ ਤੇ ਬਾਅਦ ਵਿੱਚ ਇਹਨੂੰ ਇਹਦੇ ਹਾਲ ਤੇ ਛੱਡ ਦਿੱਤਾ। ਤੇ ਤੁਸੀਂ ਬਾਅਦ ਚ ਦੇਖਿਆ ਕਿ ਫੇਰ ਇਹ ਮੁੰਡਾ ਰੇਹੜੀ ਦੇ ਵਿੱਚ ਜਿਹੜੇ ਪੁਰਾਣੇ ਭਾਂਡੇ ਟੀਂਡੇ ਖਰੀਦਣ ਵਾਲੇ ਹੁੰਦੇ ਨੇ, ਵੇਚਣ ਵਾਲੇ ਹੁੰਦੇ ਨੇ, ਉਹ ਕੰਮ ਕਰਦਾ ਤੁਸੀਂ ਰੇਹੜੀ ਤੇ ਵੇਖਿਆ ਹੋਏਗਾ। ਪਰ ਅੱਜ ਇਸ ਮੁੰਡੇ ਨਾਲ ਜੋ ਕੁਛ ਹੋਇਆ, ਮੈਂ ਨਿਖੇਧੀ ਕਰਦਾ ਬਕਾਇਦਾ PSK media group Punjab ਵੱਲੋਂ ਤੇ ਸਾਰੇ ਮੇਰੇ ਤਮਾਮ ਦੋਸਤਾਂ ਨੇ ਮੈਨੂੰ ਬਹੁਤ ਕਾਲਾਂ ਆਈਆਂ ਕਿ ਭਾਜੀ ਇੱਥੇ ਜ਼ਰੂਰ ਬੋਲਿਆ ਜਾਵੇ। ਮੈਂ ਬੋਲਣਾ ਜ਼ਰੂਰ ਸੀਗਾ, ਤੁਸੀਂ ਵੀਡੀਓ ਆਲਰੇਡੀ ਸਾਰਿਆਂ ਨੇ ਦੇਖ ਲਈ ਹੋਏਗੀ ਸਾਡੇ, ਕਿਉਂਕਿ ਕੈਨੇਡਾ ਤੇ ਇੰਡੀਆ ਦੇ ਟਾਈਮਿੰਗ ਦਾ ਫਰਕ ਹੈ, ਇਸ ਕਰਕੇ ਮੈਂ ਹੁਣ ਵੀਡੀਓ ਬਣਾ ਰਿਹਾ ਸੀਗਾ।
گل ایہہ ہے کہ کدوں کو تک ایہہ سارا کجھ چلے گا یار؟ پولیس جیہڑے والے ہوندے نیں، پولیس آفیسر ہون جاں عام جیہڑے پولیس والے ہوندے نیں، ایہناں دا کم آ لوکاں دے نال دھکا ہوندا ہووے تے اوہناں دی مدد کرنا۔ تے جے آپ ہی ایہہ سارا کجھ کرن گے تے فیر اسیں کیہنوں رپورٹاں کراں گے تے کی کراں گے؟ ایہی کارن ہے کہ لوکی بہت دکھی ہوئے پئے نیں پنجاب دے وچوں۔ اور جیہڑا ایہہ سارا کجھ ہویا، کیساں دی بے ادبی، ایہہ ہوئی وی پنجاب دے وچ آ۔ جے کسے ہور صوبے دے وچ ایداں ہویا ہوندا تے تسیں سوچ کے دیکھو کی کردے اسیں۔ پر اپنے پنجاب دے وچ ہی، جیہڑا کہ سکھاں دا اک صوبہ آ، اوس صوبے دے وچ وی اک کسے دی دستار دا یا کسے دے کیساں دا آہ حال ہویا ہووے تے فیر بندہ کی کرے؟ میں بے شک کہندے پولیس والے دونوں سسپینڈ ਕਰ دتے گئے نیں، پر فیر وی میں بینتی کردا پرشاسن نوں کہ ایہناں تے سخت توں سخت کوئی کارروائی کیتی جاوے۔ صرف سسپینڈ ہی نہیں، کیونکہ سانوں پتہ کہ پنجاں چوں دناں وچ تسیں فیر ایہناں نوں ایہناں دے کم تے بحال کر دینا۔ کوئی ایسی سزا دتی جانی چاہیدی ہے جیہڑی سزا کر کے لوکاں نوں، ہوراں نوں ہتھ لگ سکن۔ یار، جے تہانوں پدویاں ملیاں ہوئیاں نیں، تسیں سرکار دا پیسہ کھا رہے ہو، تہاڈے گھر پلدے نیں، تے غریباں نال اینا دھکا کیوں یار؟ ایہہ وچارے نے کی کسے دا وگاڑیا؟ کتھوں اینی جوگا ہیگا کہ ایہہ پولیس دی پگ لاہ سکے تے پولیس نوں ہتھوں پائی ہو سکے؟ جیہڑی پولیس دی سٹیٹمنٹ آئی آ، تہانوں سناؤنا کہ اس بندے نے، ایہہ منڈا جیہڑا مکھ منتری، اس بندے دی کی سٹیٹمنٹ ہے، ایہہ وی سن لو۔
ہاں جی، گل بات ایہہ ہوئی آ، میں ددھ لین جان ڈیا ہاں تے راہ چ مینوں کتا پیا گوانڈھیاں دا۔ میں کتے نوں تلوار ਮਾਰਨ ਪਿਆ ہاں، کتے نوں وڈھن پیا ہاں تے کتے دا کر کے اوہناں نے پولیس سد لئی۔ پولیس سد کے پولیس نے میرے ڈنڈے ڈُنڈے ਮਾਰੇ، میرے تلوار کیس کوس کھچ کے ایداں مینوں واہوا دھویا دھایا۔ ਪੁਲਿਸ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ، ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।
اوہ دیکھ لو وچارا، اوہدے نال اینا کچھ ہے، اوہ فیر وی اوہ کہی جاندا کہ مہاراج ساریاں نوں تندرست رکھے، ساریاں دی کیساں دی حفاظت کرے واہگرو سچے پاتشاہ۔ پر دیکھ لو اوہ خود نال کی ہویا یار۔ ایہہ غریب بندے، میں تدے کہندا ہوندا، تسیں نا اج کل ایہہ بڑا رواج ਚੱਲ گیا کہ لوکاں نوں جداں اوہ سیتووال نوں وی دیکھ لو، اوہدا وی کل وی گھر گھر دکھا رہے، کہندا دیکھ لو میرے اٹاں اوداں ہی پئیاں، واش روم وچ چھڈ گئے، اوہدا وی گھر اوتھے ہی لٹکیا پیا۔ تے جیہڑے لوکی پیسے کھا رہے نیں ایہناں دیاں ویڈیو پا پا کے، اوہناں توں رب وی دکھی ہونا، کیونکہ اوہ پیسہ تے اوہ کما رہے نیں، وچوں 500-400 وچاریاں دی جیباں وچ پئے نیں تے ایہہ اینے نال ہی پھلے نہیں سماؤندے تے برا حال ہوندا بعد دے وچ۔ ہن اوہ وی دلوں روندا پھردا ہے، کل گھر دکھا رہیا سیگا۔ سو رب دا واسطہ، ایہناں لوکاں نوں وی میں کہندا کہ ایہناں دیاں گلاں وچ نہ آؤ، جیہڑے تہاڈیاں ویڈیو چلا چلا کے پیسے کماؤندے نیں۔ اپنا کوئی کم کار کرو یار، کی لینا تسیں ایہو جیہی پاپولیرٹی توں؟ بعد وچ کی حال ہوندے نیں، تہاڈے سامنے آ سارا کجھ۔ سو ایہناں چیزاں توں بچو تے ایہناں پولیس والیاں نوں میں اک واری فیر کہندا کہ کوئی ایہو جیہی سزا ہونی چاہیدی ایہناں لوکاں واسطے کہ جیہڑا دوجیاں نوں ہتھ لگ سکن۔
ਤੁਹਾਡਾ ਕੀ ਹੈ ਇਸ ਵੀਡੀਓ ਬਾਰੇ, ਜੋ ਸਾਰਾ ਕਾਂਡ ਹੋਇਆ ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਹਾਜ਼ਰੀ ਲਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।